ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਸ਼ੂ ਪਾਲਕਾਂ ਲਈ ਬਹੁਤ ਖੁਸ਼ੀ ਦੀ ਖਬਰ ਹੈ ਕਿ ਡਾਕਟਰ ਜੀਵਨ ਕੁਮਾਰ ਗੁਪਤਾ ਜੀ ਦੀ ਕਿਤਾਬ ਵਿਗਿਆਨਿਕ ਡੇਅਰੀ ਫਾਰਮਿੰਗ, ਡੇਅਰੀ ਫਾਰਮਿੰਗ ਦੇ ਸੌ ਪਰਸੈਂਟ ਪ੍ਰੈਕਟੀਕਲ ਨੁਸਖੇ ਅਤੇ ਖੁਰਾਕੀ ਮਸਲੇ ਦਵਾਈਆਂ ਨਾਲ ਹੱਲ ਨਹੀਂ ਹੋਣੇ, ਲਾਂਚ ਹੋ ਚੁੱਕੀ ਹੈ ਜੀ। ਇਹ ਕਿਤਾਬ ਡਾਕਟਰ ਸਾਹਿਬ ਦੀ ਪੱਚੀ ਸਾਲ ਦੀ ਸਖਤ ਮਿਹਨਤ ਦਾ ਨਤੀਜਾ ਹੈ ਜੀ। ਜਿਹੜੇ ਵੀਰ ਆਪਣੀ ਡੇਅਰੀ ਨੌਲੇਜ ਨੂੰ ਬਿਹਤਰ ਕਰਨਾ ਚਾਹੁੰਦੇ ਹਨ, ਉਹ ਇਸ ਕਿਤਾਬ ਨੂੰ ਜ਼ਰੂਰ ਪੜ੍ਹਨ। ਇਸ ਕਿਤਾਬ ਵਿੱਚ ਸੌ ਪਰਸੈਂਟ ਪ੍ਰੈਕਟੀਕਲ ਇਨਫੋਰਮੇਸ਼ਨ ਦਿੱਤੀ ਗਈ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਗਾਵਾਂ ਕਿਹੜੀਆਂ ਰੱਖਣੀਆਂ ਨੇ, ਤੰਦਰੁਸਤ ਗਾਵਾਂ ਦੀ ਪਹਿਚਾਣ, ਪਸ਼ੂਆਂ ਦੀ, ਸਾਰੀਆਂ ਚਿੱਚੜਾਂ ਦੇ ਮਸਲੇ, ਮਸਟਾਈਟਿਸ ਬਾਰੇ, ਫੀਡ ਬਾਰੇ ਅਤੇ ਇੱਥੋਂ ਤੱਕ ਕਿ ਇਹਨਾਂ ਨੇ ਏ ਟੂ ਏ ਵਨ ਦੁੱਧ ਦੇ ਰੌਲੇ ਬਾਰੇ, ਮੱਝਾਂ ਨੂੰ ਲੱਗਣ ਵਾਲੇ ਦੁੱਧ ਵਾਲੇ ਟੀਕੇ ਬਾਰੇ ਵੀ ਸਾਰੀ ਨੌਲੇਜ ਬੜੀ ਦਿੱਤੀ ਹੈ। ਜਿਸ ਵੀਰ ਨੇ ਵੀ ਇਹ ਕਿਤਾਬ ਖਰੀਦਣੀ ਹੋਵੇ, ਉਹ ਡਾਕਟਰ ਸਾਹਿਬ ਦੇ ਨੰਬਰ 'ਤੇ ਸੰਪਰਕ ਕਰ ਸਕਦਾ ਹੈ ਜੀ।